ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer T V YouTube channel 'ਚ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਬਰਨਾਲੇ ਟਰੈਕਟਰ ਮੰਡੀ ਦੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਅੱਜ ਦੇ ਨੇ ਤੁਹਾਨੂੰ ਆਪਾਂ ਟਰੈਕਟਰਾਂ ਦੀ ਫੁੱਲ ਜਾਣਕਾਰੀ, ਕਾਫੀ ਵਧੀਆ ਕੰਡੀਸ਼ਨ ਦੇ ਟਰੈਕਟਰ ਨੇ ਤੇ ਆਪਾਂ ਤੁਹਾਨੂੰ ਦੱਸਾਂਗੇ ਰੇਟ ਤੇ ਮਾਡਲ ਬਾਰੇ ਦੱਸਾਂਗੇ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਬਾਕੀ ਬਾਈਆਂ ਦਾ ਨੰਬਰ ਵੀ ਦਿਆਂਗੇ ਆਪਾਂ। ਇਹ ਜੌਂਡੀਅਰ ਪੰਜਾਹ ਸੱਠ ਈ ਹੈ ਜੀ, ਫੁੱਲ ਟੌਪ ਮਾਡਲ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਕਾਫੀ ਵਧੀਆ, ਅਪੋਲੋ ਦੇ ਟਾਇਰ ਨੇ ਪਿਛਲੇ ਜੀ ਤੇ ਟਰੈਕਟਰ ਕਾਫੀ ਸਾਫ ਸੁਥਰਾ ਹੈ ਜੀ। ਤੇ ਇਹ ਪੰਜਾਬ ਨੰਬਰ ਟਰੈਕਟਰ ਹੈ, ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਵਧੀਆ ਟਰੈਕਟਰ ਦੀ। ਪੀ ਬੀ ਨੰਬਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਤੇ ਡਿਮਾਂਡ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਕਰਦੇ ਨੇ ਬਾਈ, ਬਾਕੀ ਮੌਕੇ 'ਤੇ ਮਾਨਤਾਨ ਕਰਨਗੇ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜਿਹੜੇ ਬਾਈ ਕੋਲੇ ਟਰੈਕਟਰ ਖੜ੍ਹੇ ਨੇ, ਆਪਾਂ ਤੁਹਾਨੂੰ ਉਹਨਾਂ ਦਾ ਨੰਬਰ ਵੀ ਵੀਡੀਓ ਦੀ ਸਕਰੀਨ 'ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਕਾਲ ਕਰ ਸਕ ਕਰਕੇ ਆਪਣੀ ਡੀਲ ਕਰ ਸਕਦੇ ਹੋ। ਇਹ ਆਪਣਾ ਪ੍ਰੀਤ ਸੱਠ ਉਣੰਜਾ ਜੀ, ਫਾਈਬਰ ਹੁੱਡ ਲੱਗੀ ਹੋਈ ਹੈ ਤੇ ਗੁੱਡੀਅਰ ਦੇ ਬੈਕ ਟਾਇਰ ਨੇ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਤੇ ਇਹ ਟਰੈਕਟਰ ਸੈਂਟਰ ਗੇਅਰ 'ਚ ਟਰੈਕਟਰ ਹੈ। ਇਹਦਾ ਇੰਜਨ ਵੀ ਕਾਫੀ ਸਾਫ ਸੁਥਰਾ ਇੰਜਨ ਹੈ ਟਰੈਕਟਰ ਦਾ। ਦੋ ਹਜ਼ਾਰ ਵੀਹ ਮਾਡਲ ਹੈ, ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰ ਰਹੇ ਨੇ, ਵੀਹ ਮਾਡਲ ਹੈ ਜੀ। ਅੱਗੇ ਆ ਗਿਆ ਆਪਣਾ ਅਰਜਨ ਨੋਵੋ ਛੇ ਸੌ ਪੰਜ ਜੀ। ਅਰਜਨ ਨੋਵੋ ਇਹ ਥ੍ਰੀ ਸਪੀਡ 'ਚ ਟਰੈਕਟਰ ਹੈ ਤੇ ਫਾਈਬਰ ਹੁੱਡ ਲੱਗਾ, ਕਾਫੀ ਵਧੀਆ ਕੰਡੀਸ਼ਨ ਦਾ, ਪਚਾਨਵੇਂ ਪੈਸੇ ਇਹਦੇ ਪਿਛਲੇ ਟਾਇਰ ਨੇ ਜੀ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ ਤੇ ਕੰਡੀਸ਼ਨ ਕਾਫੀ ਵਧੀਆ। ਇਹ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ ਜੀ ਤੇ ਡਿਮਾਂਡ ਬਾਈ ਕਰਦੇ ਛੇ ਲੱਖ ਪੱਚੀ ਹਜ਼ਾਰ ਰੁਪਈਆ ਇਹਦੀ। ਟਰੈਕਟਰ ਪੂਰਾ ਸ਼ਾਨਦਾਰ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ ਜੀ। ਇਹ ਟਰੈਕਟਰ ਸਾਈਡ ਗੇਅਰ 'ਚ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ ਤੇ ਪੀ ਬੀ ਨੰਬਰ ਹੈ ਜੀ। ਕਾਫੀ ਵਧੀਆ ਕੰਡੀਸ਼ਨ ਦਾ, ਮੈਨੂਅਲ ਸਟੀਅਰਿੰਗ 'ਚ, ਪਾਵਰ ਸਟੀਅਰਿੰਗ ਨਹੀਂ ਹੈਗਾ। ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਵਧੀਆ ਹੈ ਇਹਦੀ, ਐਮ ਆਰ ਐਫ ਦੇ ਟਾਇਰ ਨੇ ਪਿਛਲੇ ਤੇ ਡਿਮਾਂਡ ਬਾਈ ਕਰਦੇ ਨੇ ਤਿੰਨ ਲੱਖ ਦਸ ਹਜ਼ਾਰ ਰੁਪਏ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਪੁਰਾਣਾ ਮਾਡਲ ਜੀ।
B K T ਦੇ ਪਿਛਲੇ ਟਾਇਰ ਨੇ ਤੇ P B ਤੇਰਾਂ ਨੰਬਰ ਹੈ। ਛਿਆਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰ ਰਹੇ ਨੇ ਬਾਈ। ਟਰੈਕਟਰ ਇਹ ਵੀ ਵਧੀਆ ਕੰਡੀਸ਼ਨ ਦਾ ਜੀ, ਪੈਂਹਠ ਪੈਸੇ ਪਿਛਲੇ ਟਾਇਰ ਨੇ, ਡੈਕ ਵਗੈਰਾ ਲੱਗਾ ਹੋਇਆ ਜੀ ਤੇ ਕਾਫੀ ਵਧੀਆ ਕੰਡੀਸ਼ਨ ਦਾ। ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ F E five star, fibre hood ਲੱਗੀ ਹੋਈ ਹੈ, ਸੈਂਟਰ ਗੇਅਰ 'ਚ ਟਰੈਕਟਰ ਹੈ ਜੀ ਤੇ ਐਮ ਆਰ ਐਫ ਦੇ ਪਿਛਲੇ ਟਾਇਰ ਨੇ, ਪਚਾਨਵੇਂ ਪੈਸੇ ਇਹਦੇ ਟਾਇਰ ਕਾਫੀ ਵਧੀਆ ਕੰਡੀਸ਼ਨ ਦੇ ਨੇ ਤੇ ਇੰਜਨ ਗੇਅਰ ਦਾ ਸਾਫ਼ ਹੈ ਟਰੈਕਟਰ ਤੇ ਮੂਹਰਲੇ ਟਾਇਰ ਵੀ ਐਮ ਆਰ ਐਫ ਦੇ ਨੇ ਤੇ ਪਚਾਨਵੇਂ ਪੈਸੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਨੇ ਤੇ ਟਰੈਕਟਰ ਕਾਫੀ ਵਧੀਆ ਕੰਡੀਸ਼ਨ ਦਾ ਜੀ, ਟਾਇਰ ਵੀ ਬਿਲਕੁਲ ਨਵੇਂ ਵਰਗੇ ਪਏ ਨੇ ਟਰੈਕਟਰ ਦੇ। ਅੱਗੇ ਫੇਰ ਆ ਗਿਆ Swaraj ਅੱਠ ਸੌ ਪਚਵੰਜਾ ਐਫ ਈ ਫਾਈਵ ਸਟਾਰ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਪਿਛਲੇ ਟਾਇਰ ਇਹਦੇ ਨੇ ਗੁੱਡੀਅਰ ਦੇ ਜੀ, ਪਚਾਸੀ ਨੱਬੇ ਪੈਸੇ ਟਾਇਰ ਨੇ ਤੇ ਫਰੰਟ ਟਾਇਰ ਵੀ ਇਹਦੇ ਗੁੱਡੀਅਰ ਦੇ ਨੇ, ਕਾਫੀ ਵਧੀਆ ਕੰਡੀਸ਼ਨ ਦੇ ਨੇ। ਬਾਕੀ ਬਾਈ ਹੋਣੀ ਕਹਿੰਦੇ ਤੁਹਾਨੂੰ ਡਿਸਕਾਊਂਟ ਦਿਆਂਗੇ, ਜਿਹੜਾ ਵੀ ਕੋਈ ਆਏਗਾ ਮਾਣ ਤਾਣ ਕੀਤਾ ਜਾਊਗਾ। ਇਹ ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ, ਡਿਮਾਂਡ ਬਾਈ ਇਹਦੀ ਇਹਦੀ ਕਰ ਲਿਆ ਛੇ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਡੀ ਆਈ ਸੱਠ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਜੀ, ਸਾਈਡ ਗੇਅਰ 'ਚ ਟਰੈਕਟਰ ਹੈ, ਪਿਛਲੇ ਟਾਇਰ ਗੁੱਡੀਅਰ ਦੇ ਤੇ ਨੱਬੇ ਪਚਾਨਵੇਂ ਪੈਸੇ ਟਾਇਰ ਨੇ ਜੀ, ਬਿਲਕੁਲ ਨਵੀਂ ਕੰਡੀਸ਼ਨ ਦੇ ਟਾਇਰ ਪਏ ਨੇ ਤੇ ਹੈ ਟੂ ਸਪੀਡ 'ਚ ਹੀ ਹੈ। ਫਰੰਟ ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ ਨੇ, ਟਰੈਕਟਰ ਦਾ ਰੰਗ ਪੂਰਾ ਜਮਾਂ ਓਕੇ ਹੈ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ, ਪੀ ਬੀ ਇਕੱਤੀ ਨੰਬਰ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ, ਡੈਕ ਵਗੈਰਾ ਲੱਗਾ ਹੋਇਆ ਸਾਰਾ ਕੁਛ, ਪਾਵਰ ਸਟੀਅਰਿੰਗ 'ਚ ਟਰੈਕਟਰ ਹੈ ਜੀ। ਅੱਗੇ ਫੇਰ ਆ ਗਿਆ Swaraj ਅੱਠ ਸੌ ਪਚਵੰਜਾ ਐਫ ਈ, ਵਧੀਆ ਕੰਡੀਸ਼ਨ ਦਾ ਟਰੈਕਟਰ ਇਹ ਵੀ, ਫਾਈਬਰ ਹੁੱਡ ਲੱਗੀ ਹੋਈ ਹੈ। ਦੋ ਲੱਖ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਛੇ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕਰ ਰਹੇ ਨੇ ਬਾਈ ਇਹਦੀ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪੀ ਬੀ ਨੰਬਰ ਹੈ ਜੀ, ਪਾਵਰ ਸਟੀਅਰਿੰਗ 'ਚ। ਅੱਗੇ ਆ ਗਿਆ ਸੋ ਫਾਰਮ ਟਰੈਕ ਸੱਠ ਪਚਵੰਜਾ, ਇਹ ਟੀ ਟਵੰਟੀ ਗੇਅਰ ਬਕਸੇ ਵਾਲਾ ਤੇ ਫਾਈਬਰ ਹੁੱਡ ਲੱਗੀ ਹੋਈ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ। ਬਾਕੀ ਬਾਈ ਜਾਨੀ ਮਾਣ ਤਾਣ ਕਰਨਗੇ, ਡਿਸਕਾਊਂਟ ਵੀ ਦੇਣਗੇ ਤੁਹਾਨੂੰ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸੁਪਰ ਮੈਕਸ ਮਾਡਲ ਹੈ।
ਅੱਗੇ ਆ ਗਿਆ ਨਿਊ ਹੋਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਜੀ। ਮਿਊਜ਼ਿਕ ਸਿਸਟਮ ਲੱਗਾ ਹੈ, ਫਾਈਬਰਹੁੱਡ ਕੰਪਨੀ ਵਾਲੀ ਲੱਗੀ ਹੋਈ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਅਤੇ ਪੀ ਬੀ ਨੰਬਰ ਟਰੈਕਟਰ ਹੈ ਜੀ। ਇਹ ਆਪਣਾ ਜੂਜੀ ਗੇਅਰ ਵਾਲਾ ਥ੍ਰੀ ਸਪੀਡ ਟਰੈਕਟਰ ਹੈ ਜੀ। ਪਿਛਲੇ ਟਾਇਰ ਕਾਫੀ ਵਧੀਆ ਕੰਡੀਸ਼ਨ ਦੇ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਅਤੇ ਫਰੰਟ ਟਾਇਰ ਵੀ ਵਧੀਆ ਕੰਡੀਸ਼ਨ ਦੇ ਨੇ ਟਰੈਕਟਰ ਦੇ। ਬਾਈ ਇਹਨੇ ਮਿਊਜ਼ਿਕ ਸਿਸਟਮ ਆਪਣਾ ਲਾਣਗੇ ਜੀ, ਸੌਰੀ, ਮਿਊਜ਼ਿਕ ਸਿਸਟਮ ਨਾਲ ਨਹੀਂ ਹੈਗਾ। ਬਾਈ ਸੌ ਘੰਟਾ ਚੱਲਿਆ ਹੋਇਆ ਟਰੈਕਟਰ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਗੁੱਡੀਅਰ ਦੇ ਬੈਕ ਟਾਇਰ ਨੇ ਜੀ, ਟਾਇਰ ਪਚਵੰਜਾ ਪੈਸੇ ਨੇ। ਟਰੈਕਟਰ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਹੈ ਜੀ। ਦੋ ਹਜ਼ਾਰ ਮਾਡਲ ਟਰੈਕਟਰ ਹੈ, ਢਾਈ ਲੱਖ ਰੁਪਈਆ ਡਿਮਾਂਡ ਹੈ। ਟਰੈਕਟਰ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਹੈ। ਫਾਰਮ ਟਰੈਕ ਸੱਠ ਪਚਵੰਜਾ ਪਾਵਰ ਮੈਕਸ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ। ਡਿਮਾਂਡ ਹੈਗੀ ਹੈ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ। ਇਹ ਵੀ ਪੰਜਾਬ ਨੰਬਰ ਹੈ, ਛੇ ਸੌ ਘੰਟਾ ਓਰੀਜਨਲ ਚੱਲਿਆ ਹੋਇਆ, ਪੀ ਬੀ ਪੱਚੀ ਨੰਬਰ ਹੈ ਇਹਦਾ। ਟਾਇਰ ਗੁੱਡੀਅਰ ਦੇ ਨੇ, ਪਚਾਨਵੇਂ ਪੈਸੇ ਟਾਇਰ ਨੇ। ਬਾਕੀ ਬਾਈ ਯਾਨੀ ਕਹਿੰਦੇ ਮਾਣ ਤਾਣ ਮੌਕੇ 'ਤੇ ਜ਼ਰੂਰ ਕਰਾਂਗੇ। ਅਤੇ ਫਰੰਟ ਟਾਇਰ ਵੀ ਇਹਦੇ ਗੁੱਡੀਅਰ ਦੇ ਨੇ ਅਤੇ ਚਾਰੇ ਟਾਇਰ ਨਾਲ ਦੇ ਨੇ। ਕਾਫੀ ਵਧੀਆ ਟਰੈਕਟਰ ਹੈ ਜੀ। ਅੱਗੇ ਆ ਗਿਆ ਫਾਰਮ ਟਰੱਕ ਸੱਠ, ਮੈਨੂਅਲ ਸਟੀਅਰਿੰਗ 'ਚ ਜੀ। ਅਪੋਲੋ ਦੇ ਟਾਇਰ ਨੇ ਪਿਛਲੇ ਪਚਾਨਵੇਂ ਪੈਸੇ, ਮਾਡਲ ਦੋ ਹਜ਼ਾਰ ਚਾਰ ਅਤੇ ਬਾਈਆਂ ਨੇ ਡਿਮਾਂਡ ਕਰਦੇ ਨੇ ਦੋ ਲੱਖ ਤੀਹ ਹਜ਼ਾਰ ਰੁਪਈਆ, ਪੀ ਬੀ ਨੰਬਰ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ, ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ। ਡਿਮਾਂਡ ਤਿੰਨ ਲੱਖ ਉਨੱਤੀ ਹਜ਼ਾਰ ਰੁਪਈਆ ਅਤੇ ਪੰਜਾਬ ਨੰਬਰ ਟਰੈਕਟਰ ਹੈ, ਮੈਨੂਅਲ ਸਟੀਅਰਿੰਗ 'ਚ ਜੀ, ਸਾਈਡ ਗੇਅਰ 'ਚ। ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ F E three star, ਫੈਬਰੋਡ ਛਤਰੀ ਲੱਗੀ ਹੋਈ ਹੈ। ਐਮ ਐਫ ਦੇ ਅਗਲੇ ਟਾਇਰ, ਬੈਕ ਟਾਇਰ ਗੁੱਡੀਅਰ ਦੇ, ਪਿਛਲੇ ਟਾਇਰ ਨੇ ਪਚਾਨਵੇਂ ਪੈਸੇ। ਟਰੈਕਟਰ ਕਾਫੀ ਸਾਫ ਸੁਥਰਾ ਜੀ। ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਅਤੇ ਡਿਮਾਂਡ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਅਤੇ ਮੈਨੂਅਲ ਸਟੀਅਰਿੰਗ 'ਚ ਟਰੈਕਟਰ ਹੈ ਜੀ। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਵਧੀਆ ਟਰੈਕਟਰ ਹੈ, ਸਾਈਡ ਗੇਅਰ 'ਚ ਟਰੈਕਟਰ ਹੈ ਜੀ।
ਤੇ ਟਰੈਕਟਰ ਕਾਫੀ ਸਾਫ ਸੁਥਰਾ ਟਰੈਕਟਰ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਸੱਤਰ ਡਿਮਾਂਡ ਹੈ ਜੀ। ਸਤਾਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਤੇ ਪਾਵਰ ਸਟੀਅਰਿੰਗ 'ਚ। ਅੱਗੇ ਹੈਗਾ swaraj ਸੱਤ ਸੌ ਚੁਤਾਲੀ ਐਕਸ ਟੀ, ਵਧੀਆ ਕੰਡੀਸ਼ਨ ਦਾ ਟਰੈਕਟਰ, ਸਾਫ ਸੁਥਰਾ, ਸੈਂਟਰ ਗੇਅਰ 'ਚ, ਗੁੱਡੀਅਰ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਵੀ ਗੁੱਡੀਅਰ ਦੇ ਨੇ ਜੀ। ਪਚਾਨਵੇਂ ਪੈਸੇ ਟਾਇਰ ਨੇ ਜੀ। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ। ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਡੀ I, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਗੁੱਡੀਅਰ ਦੇ ਟਾਇਰ ਨੇ, ਸੈਂ ਸਾਈਡ ਗੇਅਰ ਹੈ ਜੀ। ਟਰੈਕਟਰ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਹੈ। ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਤੇ ਪੀ ਬੀ ਨੰਬਰ। ਬਾਕੀ ਬਾਈ ਹੋਣੀ ਕਹਿੰਦੀ ਆਪਾਂ ਮੌਕੇ 'ਤੇ ਮਾਣ ਤਾਨ ਜ਼ਰੂਰ ਕਰਾਂਗੇ। ਅੱਗੇ ਆ ਗਿਆ swaraj ਸੱਤ ਸੌ ਚੁਤਾਲੀ ਐਫ ਈ, ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ। ਦੋ ਹਜ਼ਾਰ ਤੇਰਾਂ ਮਾਡਲ, ਟਾਇਰ ਨਾਲ ਦੇ ਨੇ, ਗੁੱਡੀਅਰ ਦੇ ਟਾਇਰ ਨੇ ਜੀ, ਡੈਕ ਵਗੈਰਾ ਲੱਗਾ ਹੋਇਆ। ਅੱਗੇ ਆ ਗਿਆ swaraj ਅੱਠ ਸੌ ਪਚਵੰਜਾ F E three star, fibre ਛਤਰੀ ਲੱਗੀ ਹੋਈ ਹੈ, ਗੁੱਡੀਅਰ ਦੇ ਟਾਇਰ ਤੇ ਪਲੇਟ ਵਾਲਾ ਬੰਪਰ ਵੀ ਲੱਗਾ ਹੋਇਆ, ਕਾਫੀ ਵਧੀਆ ਬੰਪਰ ਹੈ ਤੇ ਅਗਲੇ ਮਗਰਾਟ ਵੀ ਲੱਗੇ ਹੋਏ ਨੇ। ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ, ਤਿੰਨ ਲੱਖ ਸੱਠ ਹਜ਼ਾਰ ਡਿਮਾਂਡ ਹੈ ਜੀ। ਅੱਗੇ ਆ ਗਿਆ swaraj ਅੱਠ ਸੌ ਪਚਵੰਜਾ, ਫਾਈਬਰਵੁੱਡ ਛਤਰੀ ਲੱਗੀ ਹੋਈ ਹੈ ਤੇ ਤੇਲ ਵਾਲਾ ਬੰਪਰ ਹੈ ਜੀ। ਕਾਫੀ ਵਧੀਆ ਟਰੈਕਟਰ ਹੈ ਜੀ, ਮੈਨੂਅਲ ਸਟੀਅਰਿੰਗ 'ਚ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਸੱਤਰ ਹਜ਼ਾਰ ਡਿਮਾਂਡ। ਅੱਗੇ ਆ ਗਿਆ swaraj ਸੱਤ ਸੌ ਪੈਂਤੀ ਐਫ ਈ, ਗੁੱਡੀਅਰ ਦੇ ਟਾਇਰ ਨੇ ਜੀ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪੰਜਾਬ ਨੰਬਰ ਹੈ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ। swaraj ਅੱਠ ਸੌ ਪਚਵੰਜਾ, ਫਾਈਬਰਵੁੱਡ ਲੱਗੀ ਹੋਈ ਹੈ, ਪੀ ਬੀ ਨੰਬਰ ਹੈ, ਗੁੱਡੀਅਰ ਦੇ ਟਾਇਰ ਨੇ ਜੀ। ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਤੇ ਡਿਮਾਂਡ ਦੋ ਲੱਖ ਸੱਠ ਹਜ਼ਾਰ ਰੁਪਈਆ, ਮੈਨੂਅਲ ਸਟੀਅਰਿੰਗ 'ਚ ਹੈ, ਪਾਵਰ ਨਹੀਂ ਹੈਗਾ ਜੀ। ਅੱਗੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਸਾਈਡ ਗੇਅਰ 'ਚ ਜੀ, ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਤਿੰਨ ਲੱਖ ਦਸ ਹਜ਼ਾਰ ਰੁਪਈਆ ਤੇ ਗੁੱਡੀਅਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਟਾਇਰ ਨੇ ਬੈਕ ਤੇ ਫਰੰਟ ਟਾਇਰ ਵੀ ਵਧੀਆ ਕੰਡੀਸ਼ਨ ਦੇ ਨੇ, ਪੀ ਬੀ ਨੰਬਰ ਹੈ ਜੀ।
ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪਾਵਰ ਸਟੀਅਰਿੰਗ ਨਹੀਂ ਹੈਗਾ ਜੀ, ਮੈਨੂਅਲ ਸਟੀਅਰਿੰਗ 'ਚ। ਤੇ ਅੱਗੇ ਸੋਨਾਲੀਕਾ ਡੀ I ਪੈਂਤੀ, ਸੋਨਾਲੀਕਾ ਡੀ I ਪੈਂਤੀ, ਵਧੀਆ ਕੰਡੀਸ਼ਨ ਦਾ ਟਰੈਕਟਰ, ਡਬਲ ਕਲੱਚ ਟਰੈਕਟਰ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ, ਡਿਮਾਂਡ ਤਿੰਨ ਲੱਖ ਪੱਚੀ ਹਜ਼ਾਰ, ਮੈਨੂਅਲ ਸਟੀਅਰਿੰਗ 'ਚ ਜੀ ਤੇ ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ। ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ D I R X, Goodyear ਦੇ ਟਾਇਰ ਨੇ ਜੀ, ਥ੍ਰੀ ਸਪੀਡ ਟਰੈਕਟਰ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਡਿਮਾਂਡ ਚਾਰ ਲੱਖ ਪੰਤਾਲੀ ਹਜ਼ਾਰ, ਐਮ ਆਰ ਐਫ ਦੇ ਟਾਇਰ ਨੇ ਜੀ, ਪਚਾਨਵੇਂ ਪੈਸੇ ਬੈਕ ਟਾਇਰ ਨੇ ਜੀ, ਮੂਹਰਲੇ ਤੀਹ ਪੈਸੇ ਜੀ। ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜਾਬ ਨੰਬਰ ਟਰੈਕਟਰ ਹੈ ਜੀ, ਪਚਾਨਵੇਂ ਮਾਡਲ ਹੈ ਜੀ, ਡਿਮਾਂਡ ਇੱਕ ਲੱਖ ਤੀਹ ਹਜ਼ਾਰ ਰੁਪਈਆ। ਅੱਗੇ ਆ ਗਿਆ swaraj ਅੱਠ ਸੌ ਪਚਵੰਜਾ ਐਫ ਈ, ਸਿੰਪਲ ਸਟੀਅਰਿੰਗ 'ਚ ਜੀ, ਸੀਏਟ ਦੇ ਟਾਇਰ ਨੇ, ਟਾਇਰ ਹੈਗੇ ਨੇ ਪਚਾਨਵੇਂ ਪੈਸੇ, ਪੀ ਬੀ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ। ਅੱਗੇ ਹੈਗਾ swaraj ਅੱਠ ਸੌ ਪਚਵੰਜਾ, ਬਲੂ ਕਲਰ, ਪੀ ਬੀ ਨੰਬਰ ਹੈ, ਮਾਨਸਾ ਦਾ ਇਕੱਤੀ, ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ, ਮੈਨੂਅਲ ਸਟੀਅਰਿੰਗ 'ਚ, ਡਬਲ ਕਲੱਚ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਫਰੰਟ ਟਾਇਰ ਵੀ ਨਵੇਂ ਨੇ, ਬੈਕ ਟਾਇਰ ਵੀ ਨਵੇਂ ਨੇ, ਐਮ ਆਰ ਐਫ ਦਾ ਚੌਕੜਾ ਹੈ, ਪੀ ਬੀ ਪੱਚੀ ਨੰਬਰ ਹੈ ਜੀ, ਮੈਨੂਅਲ ਸਟੀਅਰਿੰਗ, ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ। ਅੱਗੇ ਆ ਗਿਆ ਫਾਰਮ ਟਰੈਕ ਸੱਠ, ਗੁੱਡੀਅਰ ਦੇ ਟਾਇਰ ਨੇ ਜੀ, ਪੀ ਬੀ ਨੰਬਰ, ਮੈਨੂਅਲ ਸਟੀਅਰਿੰਗ 'ਚ, ਦੋ ਹਜ਼ਾਰ ਨੌ ਮਾਡਲ, ਟਰੈਕਟਰ ਪੂਰਾ ਸਾਫ ਸੁਥਰਾ ਹੈ ਤੇ ਡਿਮਾਂਡ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਜੀ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਸੱਠ ਆਰ ਐਕਸ, ਪਲੇਟ ਵਾਲਾ ਬੰਪਰ ਲੱਗਾ ਹੋਇਆ, ਹੈਵੀ ਫੁੱਲ, ਪਾਵਰ ਸਟੀਅਰਿੰਗ 'ਚ ਟਰੈਕਟਰ ਹੈ ਜੀ, ਜੇ ਕੇ ਦੇ ਟਾਇਰ ਨੇ, ਫਾਈਬਰ ਉੱਡ ਛਤਰੀ ਲੱਗੀ ਹੋਈ ਹੈ, ਸਾਈਡ ਗੇਅਰ ਹੈ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ ਸੋਨਾਲੀਕਾ ਸੱਠ ਆਰ ਐਕਸ, ਫਾਈਬਰ ਛਤਰੀ ਲੱਗੀ ਹੋਈ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਾਇਰ ਹੈ ਟਰੈਕਟਰ, ਅਪੋਲੋ ਦੇ ਟਾਇਰ ਨੇ ਪਚਾਨਵੇਂ ਪੈਸੇ ਫੁੱਲ, ਚੌਕੜਾ ਨਵਾਂ ਅਪੋਲੋ ਦਾ, ਪੂਰਾ ਹੈਵੀ ਬੰਪਰ ਲੱਗਾ ਤੇ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਫਾਈਬਰ ਉੱਡ ਛਤਰੀ ਲੱਗੀ ਹੋਈ ਹੈ।
ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਤੇ ਚਾਰ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਕੰਡੀਸ਼ਨ ਕਾਫੀ ਵਧੀਆ ਹੈ। ਅੱਗੇ ਹੈਗਾ ਸੋਨਾਲੀਕਾ ਸਿਕੰਦਰ ਸੱਠ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਛੇ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਇੱਕੀ ਮਾਡਲ ਹੈ, ਪੀ ਬੀ ਨੰਬਰ ਹੈ, ਸਾਈਡ ਗੇਅਰ 'ਚ ਟਰੈਕਟਰ ਹੈ, ਗੁੱਡਈਅਰ ਦੇ ਟਾਇਰ ਨੇ ਜੀ, ਬਿਲਕੁਲ ਨਵੀਂ ਕੰਡੀਸ਼ਨ ਦੇ ਟਾਇਰ ਨੇ ਜੀ। ਫਰੰਟ ਟਾਇਰ ਵੀ ਇਹਦੇ ਗੁੱਡੀਅਰ ਦੇ ਨੇ, ਉਹ ਵੀ ਪੂਰੇ ਵਧੀਆ ਨੇ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਅੱਗੇ ਹੈਗਾ ਫੋਰਡ ਛੱਤੀ ਤੀਹ, ਇਹਦੀ ਕਾਫੀ ਡਿਮਾਂਡ ਹੈ ਟਰੈਕਟਰ ਦੀ। ਬਲੂ ਹਾਰਸ, ਬੀ ਕੇ ਟੀ ਦੇ ਟਾਇਰ ਨੇ ਜੀ, ਕਾਫੀ ਵਧੀਆ ਕੰਡੀਸ਼ਨ ਦਾ, ਦੋ ਹਜ਼ਾਰ ਇੱਕ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਡਿਮਾਂਡ ਹੈ ਤੇ ਬਾਈਆਂ ਨੇ ਬਹੁਤ ਜ਼ਿਆਦਾ ਸੰਭਾਲ ਰੱਖੀ ਹੈ ਟਰੈਕਟਰ ਦੀ, ਕਾਫੀ ਵਧੀਆ ਕੰਡੀਸ਼ਨ 'ਚ ਟਰੈਕਟਰ ਹੈ ਤੇ ਮੈਨੂਅਲ ਸਟੀਅਰਿੰਗ ਵਾਲਾ ਜੀ। ਇਹ ਸੈਂਟਰ ਗੇਅਰ 'ਚ ਆਉਂਦਾ ਹੁੰਦਾ ਸੀ ਜੀ। ਅੱਗੇ ਆ ਗਿਆ ਜੀ ਆਪਣਾ ਉਨਾਹਠ ਗਿਆਰਾਂ, ਫਾਈਬਰ ਹੁੱਡ ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਾ ਹੋਇਆ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵਧੀਆ, ਅਠਾਨਵੇਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ। ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਗੁੱਡੀ ਦੇ ਟਾਇਰ ਨੇ ਜੀ ਤੇ ਕਾਫੀ ਵਧੀਆ ਕੰਡੀਸ਼ਨ ਦੇ ਟਾਇਰ ਨੇ ਜੀ। ਅੱਜ ਇੱਥੇ ਕਾਫੀ ਜ਼ਿਆਦਾ ਟਰੈਕਟਰ ਸੇਲ ਵਾਸਤੇ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਅੱਠ ਸੌ ਪਚਵੰਜਾ, ਪੂਰਾ ਸਾਫ ਸੁਥਰਾ ਟਰੈਕਟਰ ਹੈ, ਅਪੋਲੋ ਦੇ ਟਾਇਰ ਨੇ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ, ਡਿਮਾਂਡ ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਟਰੈਕਟਰ। ਅੱਗੇ ਆ ਗਿਆ ਜੌਂਡੀਅਰ ਪੰਜਾਹ ਪਚਵੰਜਾ ਈ, ਜੇ ਕੇ ਦੇ ਟਾਇਰ ਨੇ ਜੀ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪਚਾਨਵੇਂ ਪੈਸੇ ਟਾਇਰ ਨੇ ਜੀ, ਥ੍ਰੀ ਸਪੀਡ ਟਰੈਕਟਰ ਹੈ, ਫਰੰਟ ਟਾਇਰ ਅਪੋਲੋ ਦੇ ਨੇ ਜੀ, ਨਵਾਂ ਜੋੜਾ, ਦੋ ਹਜ਼ਾਰ ਦਸ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ, ਕਾਫੀ ਵਧੀਆ ਟਰੈਕਟਰ ਹੈ ਜੀ। ਅੱਗੇ ਹੈਗਾ ਸੋਨਾਲੀਕਾ ਡੀ ਆਈ ਪਚਵੰਜਾ, ਸੀਏਟ ਦੇ ਟਾਇਰ ਨੇ, ਪਚਾਨਵੇਂ ਪੈਸੇ ਟਾਇਰ ਨੇ ਜੀ, ਮੈਨੂਅਲ ਸਟੀਅਰਿੰਗ 'ਚ ਤੇ ਕਾਫੀ ਸਾਫ ਸੁਥਰਾ ਟਰੈਕਟਰ ਹੈ, ਸਾਈਡ ਗੇਅਰ 'ਚ ਜੀ। ਪੀ ਬੀ ਛਪੰਜਾ ਨੰਬਰ ਹੈ ਟਰੈਕਟਰ ਦਾ, ਦੋ ਹਜ਼ਾਰ ਛੇ ਮਾਡਲ ਤੇ ਡਿਮਾਂਡ ਦੋ ਲੱਖ ਪਚਾਨਵੇਂ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ, ਸੈਂਟਰ ਗੇਅਰ ਵਾਲਾ, ਛੇ ਲੱਖ ਪਚਵੰਜਾ ਹਜ਼ਾਰ ਮੁੱਲ ਹੈ। ਟਾਇਰ ਕਾਫੀ ਵਧੀਆ ਕੰਡੀਸ਼ਨ ਦੇ ਟਾਇਰ ਨੇ, ਪਚਾਨਵੇਂ ਪੈਸੇ ਟਾਇਰ ਨੇ। ਟਰੈਕਟਰ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਤੇ ਇਹ ਟਰੈਕਟਰ ਪੰਜਾਬ ਨੰਬਰ ਟਰੈਕਟਰ ਹੈ ਜੀ, ਵਧੀਆ ਟਰੈਕਟਰ ਹੈ ਜੀ।